ਸਰ, ਤੁਹਾਡੇ ਸਵਾਲ ਆਈ।
ਦੱਸੋ ਮਹਾਰਾਜ, ਦੱਸੋ, ਹੁਕਮ ਕਰੋ।
ਇੱਕ ਤਾਂ ਜੀ ਇੱਧਰ ਆ ਸਾਡਾ ਇੱਕ ਤਾਂ ਸ਼ੁਭ ਕਰਨ ਦਾ ਜਿਹੜਾ ਇਹ ਤਾਂ ਨਾ ਤਾਂ ਉਹਨੂੰ ਨੌਕਰੀ ਮਿਲੀ ਕੁੜੀ ਨੂੰ,
ਦੱਸੋ, ਭਾਵੇਂ ਸੌ ਕਰੋ ਮਹਾਰਾਜ।
ਉਹ ਮਿਲ ਜੂਗੀ ਜੀ।
ਤੇ ਨਾ ਹੀ ਉਹਨਾਂ ਨੂੰ ਕੁਝ ਫੰਡ ਮਿਲਿਆ ਜੀ।
ਫੰਡ ਕਰੋੜ ਰੁਪਈਆ ਦੇ ਦੇ ਕੇ ਤਾਂ ਆਏ ਨੇ।
ਮੁੱਖ ਮੰਤਰੀ ਸਾਹਿਬ ਨਹੀਂ ਜੀ, ਦੇਖੋ ਘਰੇ ਚੈੱਕ ਦੇ ਕੇ ਆਏ ਆ।
ਨਹੀਂ ਆਏਗਾ ਜੀ। ਨਹੀਂ ਜੀ, ਮੈਨੂੰ ਪਤਾ, ਮੈਂ ਆਹ ਵੀਡੀਓ ਹੈ ਮੇਰੇ ਕੋਲ, ਆਈ ਸੁਬਾਹ ਹੀ ਆਈ ਹੈ।
ਮਤਲਬ- ਕੋਈ ਗੱਲ ਨਹੀਂ, ਅਸੀਂ ਇਹ ਪਤਾ ਕਰਵਾ
ਇੱਕ ਨਾ ਜੀ ਜਿਹੜੇ ਸਾਡੇ ਟਰੈਕਟਰ ਤੋੜੇ ਆ, ਹਾਂਜੀ, ਇੱਕੀ ਬਾਈ ਟਰੈਕਟਰ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਉਹ ਟਰੈਕਟਰ ਦੀ ਭੰਨ ਤੋੜ ਹੋਈ ਹੈ।
ਹਾਂਜੀ,
ਆਹ ਮੰਗ ਸਾਡੀ।
ਕੋਈ ਗੱਲ ਨਹੀਂ।
ਦੂਸਰੀ ਇੱਕ ਜੀ ਗੰਨਾ ਮਿਲਦਾ ਤੁਸੀਂ ਕਿਹਾ ਸੀਗਾ, ਅਜੇ ਤੱਕ ਉਹ ਤਾਂ ਤੁਹਾਡਾ ਬਿਆਨ ਨਹੀਂ
ਹਾਂਜੀ ਹਾਂਜੀ।
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਜ ਤੁਹਾਨੂੰ ਦੋ ਸਾਲ ਹੋ ਗਏ ਸੱਤਾ 'ਚ ਆਏ ਨੂੰ।
ਹਾਂਜੀ, ਹਾਂਜੀ।
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਠੀਕ ਹੈ ਜੀ।
ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ, ਮੈਂ ਆਪਦੇ ਸਾਈਨਾਂ ਨਾਲ ਕੀਤੀ ਹੈ।
ਤੂੰ ਇੱਧਰ ਹੀ ਆ ਜਾ।
ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਗ- ਅਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੀ ਹੈ। ਆਪਣੀ ਗੁਰਦਾਸਪੁਰ ਦੀ ਮਿੱਲ ਦੇ ਵਿੱਚ ਦੋ ਸੌ ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ, ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ, ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਇਹ ਪਲਾਟਾ ਪਲਾਟ ਕਰਤੇ ਸੀ ਪੁੱਡਾ ਨੇ, ਅਸੀਂ ਮੁੱਖ ਮੰਤਰੀ ਸਾਹਿਬ ਨੇ ਸਾਈਨ ਕਰਕੇ ਉਹਦੇ ਰਕਾਤਾ ਵੀ ਇੱਥੇ ਦੁਬਾਰਾ ਸ਼ੂਗਰ ਮਿਲ ਚਲਾਉਣੀ ਹੈ। ਤੇ ਤੁਹਾਡੇ ਨਾਲ ਵਾਅਦਾ, ਹਲੇ ਤਿੰਨ ਸਾਲ ਸਰਕਾਰ ਦੇ ਪਏ ਆ, ਸ਼ੂਗਰ ਮਿਲ ਚਲਾ ਕੇ ਉਹਨਾਂ ਕਿਹਾ ਜੀ ਜੇ ਕੰਮ ਕਰਾਂਗੇ ਤਾਂ ਵੋਟ ਮੰਗਣ ਆਵਾਂਗੇ, ਨਹੀਂ ਨਹੀਂ ਆਉਂਦੇ।
ਤਿੰਨਾਂ ਸਾਲਾਂ 'ਚ ਚਲਾ ਰਹੇ ਹੋ ਜੀ?
ਹਾਂ।
ਇੱਕ ਨਸ਼ੇ ਤੇ ਕੀ ਆਪਣਾ ਜੀ ਵਿਚਾਰਾ ਜੀ?
ਕੋਈ ਗੱਲ
ਸਾਹਿਬ, ਨਸ਼ੇ ਦਾ ਬਹੁਤ
ਨਸ਼ੇ ਦਾ ਨਸ਼ੇ ਦਾ ਕੀ ਵਿਚਾਰਾ ਜੀ ਆਪਣਾ?
ਵੇਚੀ ਜਾਂਦਾ।
ਬਾਬਾ ਜੀ, ਮੇਰੀ ਗੱਲ ਸੁਣੋ।
ਹਾਂਜੀ।
ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਤੁਹਾਨੂੰ ਨਹੀਂ ਪਤਾ ਜੀ?
ਨਹੀਂ, ਦੇਖੋ, ਇਉਂ ਨਾ ਕਹੋ, ਇਉਂ ਨਾ ਕਹੋ ਤੁਹਾਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਤੁਸੀਂ ਦੱਸੋ ਕੌਣ ਵੇਚਦਾ।
ਬੋਲ ਗੱਲ।
ਮੇਰੀ ਗੱਲ ਮੇਰੀ ਗੱਲ ਸੁਣੋ।
ਬੇਨਤੀ ਸੁਣ ਲਓ।
ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ।
ਸਰ, ਬੇਨਤੀ ਸੁਣ ਲਓ ਪਹਿਲਾਂ।
ਅੱਛਾ ਜੀ।
ਚੰਨੀਏ ਵੇਚਦੇ
ਤੁਹਾਡੀ ਜਿਹੜੀ
ਜਿਹੜੇ ਬੰਦੇ ਜਿਹੜੇ ਬੰਦੇ ਹਿੱਸਾ ਕਰਦੇ ਉਹ ਵੇਚਦੇ ਆ ਜੀ।
ਬਾਈ ਜੀ, ਨਾਂ ਦੱਸੋ।
ਸਰਜ ਸਿੰਘ ਦੱਸੀ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ।
ਕੌਣ ਛੁਡਾ ਕੇ ਦੇਖੋ, ਮੇਰੀ ਬੇਨਤੀ
ਇੱਕੋ ਗੱਲ, ਇੱਕੋ।
ਵੇਖੋ, ਬਹੁਤ ਮੰਦਾ ਹਾਲ ਆ।
ਦੇਖੋ, ਛੇ ਸੌ ਕਰੋੜ ਦਾ ਆਪਾਂ ਅਹ, ਚਿੱਟਾ ਅਹ, ਅਹ, ਨਸ਼ਾ ਫੜਾ, ਛੇ ਸੌ ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ। ਦੇਖੋ, ਜਿਹੜਾ ਸਰਕਾਰ ਕਰ ਸਕਦੀ, ਕੱਲ ਰਿਪੋਰਟ ਆਈ ਹੈ, ਛੇ ਸੌ ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ ਦੋ ਸਾਲਾਂ
ਕੋਈ ਬੰਦੇ ਭੇਜੋ, ਵੇਖ ਲਓ, ਸਰੰਜਾਂ ਭਰ ਕੇ ਰੱਖੀਆਂ, ਸੌ ਦੀ ਲੋੜ।
ਸਰ, ਇੱਕ ਇੱਕ ਸਵਾਲ ਹੋਰ ਹੈ।
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਹਾਂਜੀ ਹਾਂਜੀ।
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਇੱਕ ਮਿੰਟ, ਦੱਸੋ ਬਾਈ।
ਇੱਕ ਸਵਾਲ ਹੋਰ ਹੈ, ਜਦੋਂ ਪਿਛਲਾ ਐਮਐਲਏ ਸੀ, ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਅ, ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਆ, ਗੁੰਡਾ ਟੈਕਸ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਹਾਂ।
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ?
ਕਿੱਥੇ ਚੱਲਦਾ ਮੈਨੂੰ ਦਿਖਾ ਦਿਓ, ਰੱਸਾ ਲੱਗਾ ਦਿਖਾ ਦਿਓ। ਨਹੀਂ, ਬਿਲਕੁਲ ਨਹੀਂ, ਮੈਂ ਪਰਸੋਂ ਹੀ ਲੰਘ ਕੇ ਆਇਆ।
ਰੱਸਾ ਚੱਲੀ ਜਾਂਦਾ? ਲੰਘਣ ਵਾਲੇ ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ
ਤੁਹਾਨੂੰ ਤਾਂ ਰੋਡ ਟੈਕਸ
ਨਹੀਂ, ਰੱਸਾ ਨਹੀਂ ਲੱਗਿਆ।
ਗੱਡੀ ਆਈ
ਤੁਹਾਨੂੰ ਤਾਂ ਰੋਡ ਟੈਕਸ ਵੀ ਮਾਫ ਆ ਜੀ।
ਅੱਗੇ ਰੱਸਾ ਲਾ ਕੇ ਅੱਗੇ ਰੱਸਾ ਲੱਗਿਆ। ਐ- ਐਵੇਂ ਨਾ ਯਾਰ, ਦੇਖੋ, ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ।
ਮੇਰੇ
ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ ਨਾ? ਆਹ ਸੜਕ ਆਹ ਆਹ ਬਣ ਰਹੀ ਹੈ ਨੌ ਸਾਢੇ ਨੌ ਸੌ ਕਰੋੜ ਦੀ।
ਸਾਰੇ ਚੌਂਕ ਚ ਦੋ ਘੰਟੇ ਦਾ ਜਾਮ ਲਾਇਆ ਸੀ, ਮੁੜ ਕੇ ਤਿੰਨ ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਕਿਹਾ ਜਦੋਂ ਦੁਬਾਰਾ ਉੱਥੇ ਆਏ ਆ, ਕੀ ਆਹ ਲੋਕ ਨਿੰਦਕ ਖੜੇ?
ਯਾਰ ਮੇਰੀ ਇੱਕ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ, ਤੂੰ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਵੇਖੋ ਬਈ ਸੜਕ ਬਾਈਪਾਸ ਕਰਾਤੀ ਹੈ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਆਹ ਸਾਰੇ ਲੋਕ ਜਿਹੜੇ ਖੜੇ ਨਿੰਦਕ ਹੀ ਆਈ
ਯਾਰ ਜਦੋਂ ਤੁਸੀਂ ਜਾਣਬੁੱਝ ਕੇ ਕਿਸੇ ਨੂੰ ਖਰਾਬ ਕਰੋਗੇ, ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, ਵੀਹ ਵੀਹ ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ, ਫਿਰ ਫਿਰ ਐਵੇਂ ਧਰਨੇ ਲਾਉਣ ਦਾ ਕੀ?
ਸਰ, ਬਾਅਦ ਚ ਸ਼ੁਰੂ ਹੋਈ ਸਰ, ਬਾਅਦ ਚ ਸ਼ੁਰੂ ਹੋਈ ਆ।
ਨਹੀਂ, ਬਿਲਕੁਲ ਨਹੀਂ, ਉਸ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਹੈ।
ਪਹਿਲਾਂ ਅਸੀਂ ਦੋ ਘੰਟੇ, ਮੇਰੀ ਮੇਰੀ ਗੱਲ ਸੁਣੋ, ਪਹਿਲਾਂ ਅਸੀਂ ਦੋ ਘੰਟਿਆਂ ਦਾ ਧਰਨਾ
ਹਾਂ, ਐ ਨਾ ਕਰਿਆ ਕਰੋ। ਹਾਂ, ਨਹੀਂ ਨਹੀਂ
ਐਂ ਕਿਉਂ ਨਾ ਕਰਿਆ ਕਰੋ,
ਲਾਇਆ, ਉਦੋਂ
ਨਹੀਂ,
ਗੱਲ ਪਤਾ ਕੀ ਆ ਜੀ,
ਬਾਅਦ ਤਿੰਨ
ਖਾਲਸਾ ਇੱਕ ਮਿੰਟ ਮੇਰੀ ਗੱਲ, ਉਹ ਯਾਰ ਐਵੇਂ ਨਾ ਬਿਨਾਂ ਲੋੜ ਤੋਂ ਨਹੀਂ ਕਿਹਾ।
ਗੱਲ ਸੁਣੋ ਜੀ। ਹਾਂਜੀ, ਜਦਾ ਜਦਾਈ ਦੀ ਗੱਲ ਨਹੀਂ, ਪਹਿਲਾਂ ਤੁਸੀਂ ਹੋਰ ਉਹਨਾਂ ਦੇ ਮਗਰੋਂ ਬਦਲ ਜਾਂਦੇ ਹੁੰਦੇ ਆ।
ਹਾਂ, ਨਹੀਂ ਨਹੀਂ ਨਹੀਂ।
ਹਾਂ, ਉਹ ਤੁਹਾਡੀ ਆਵਾਜ਼ ਬਦਲੀ ਨਹੀਂ ਹੋਣਾ। ਸਵਾਲ ਸਾਡੇ ਇਹ ਸੀ ਜੀ, ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਹੋਇਆ ਖਨੌਰੀ ਬਾਰਡਰ ਤੇ ਜੋ ਟਰੈਕਟਰ ਭੰਨੇ ਗਏ, ਉਹਨਾਂ ਦਾ ਕੋਈ ਇਹਨਾਂ ਨੇ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਦੂਜਾ ਸ਼ੁਭਕਰਨ ਦੀ ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਗਈ, ਕੋਈ ਨੌਕਰੀ ਨਹੀਂ ਮਿਲੀ। ਜੋ ਪਹਿਲਾਂ ਇਹਨਾਂ ਨੇ ਸੇਖੋਂ ਸਾਹਿਬ ਨੇ ਸੱਤਾ 'ਚ ਆਉਣ ਤੋਂ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਅੱਜ ਤੱਕ ਬੀਬੀਆਂ ਭੈਣਾਂ ਨੂੰ ਹਜ਼ਾਰ ਰੁਪਏ ਦਾ ਕੀ ਸੌ ਰੁਪਈਆ ਵੀ ਨਹੀਂ ਆਇਆ ਉਹਨਾਂ ਦੇ ਖਾਤੇ ਵਿੱਚ, ਜਿਹੜੇ ਨੇ ਵਾਅਦੇ ਕੀਤੇ ਸੀ। ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ, ਉਹ ਇਹਨਾਂ ਨੇ ਹਜੇ ਤੱਕ ਬੰਦ ਨਹੀਂ ਕੀਤਾ, ਜਿਹੜੇ ਕਹਿੰਦੇ ਸੀ ਚਾਰ ਹਫ਼ਤਿਆਂ 'ਚ ਕਰ ਦਿਆਂਗੇ।
ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਕਿੰਨਾ ਕੁ ਵਿਕਦਾ ਔਰ ਤੁਸੀਂ ਵਿਧਾਇਕ ਨੂੰ ਕੀ ਕਿਹਾ?
ਪਹਿਲਾਂ ਨਾਲੋਂ ਵੱਧ ਵਿਕਦਾ ਜੀ। ਉਹਨਾਂ ਨੇ ਕੋਈ ਸਾਨੂੰ ਜਵਾਬ ਦਿੱਤਾ ਹੀ ਨਹੀਂ ਜੀ,
ਨਹੀਂ, ਕੋਈ ਸੁਣਵਾਈ ਕੋਈ ਸੁਣਵਾਈ ਨਹੀਂ।
ਗੋਲਮੋਲ ਕੀਤਾ ਜੀ।
ਅਸੀਂ ਤਾਂ ਇਹ ਆਣੇ ਆ ਵੀ ਜਿਹੜਾ ਅਸੀਂ ਤਾਂ ਖਨੌਰੀ ਬਾਰਡਰ ਤੇ ਸਾਡੇ ਟਰੈਕਟਰ ਤੋੜੇ ਸੀ, ਅਜੇ ਤਾਈਂ ਸਰਕਾਰ ਨੇ ਨਾ ਉਹਦੀ ਕੋਈ ਐਫ ਆਈ ਆਰ ਦਰਜ ਕਰੀ ਆ, ਨਾ ਉਹਦਾ ਕੋਈ ਮੁਆਵਜ਼ਾ ਦਿੱਤਾ। ਹਰਿਆਣਾ ਸਰਕਾਰ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ। ਜੋ ਸ਼ੁਭਕਰਨ ਆ, ਉਹਦਾ ਚਾਰ ਮਾਰਚ ਨੂੰ ਭੋਗ ਪੈ ਗਿਆ ਸੀ ਤੇ ਉਹਦਾ ਇੱਕੀ ਦੂਜਾ ਸੋਲਾਂ ਤਰੀਕ ਨੂੰ ਕੋਰਟ ਲੱਗਦਾ, ਤੇ ਵਿੱਚੋਂ ਵੇਖ ਲਓ ਕਿੰਨੇ ਦਿਨ ਆਪਾਂ ਨੂੰ ਬਾਰਾਂ ਦਿਨ ਮਿਲਦੇ ਆ। ਬਾਰਾਂ ਦਿਨਾਂ 'ਚ ਨਾ ਤਾਂ ਉਹ ਨੌਕਰੀ ਦਿੱਤੀ ਉਹਦੀ ਭੈਣ ਨੂੰ, ਨਾ ਜਿਹੜਾ ਸਰਕਾਰ ਨੇ ਕਰੋੜ ਰੁਪਈਆ ਦਿੱਤਾ ਸੀ ਉਹ ਕਿਹਾ। ਅਜੇ ਤਾਈਂ ਕੋਈ ਗੱਲ ਨਹੀਂ ਸੁਣੀ।
ਚੰਨੀਆਂ ਦਾ ਨਸ਼ਾ ਸ਼ਰੇਆਮ ਵਿਕੀ ਜਾਂਦਾ ਜੀ। ਇਹ ਆਪ ਹੀ ਬੰਦੇ ਜਦੋਂ ਫੜ ਲੈਂਦੀ ਪੁਲਿਸ ਹੈ, ਰੋਡ ਤੇ ਕਰਨੇ ਆਉਣ ਦਿੰਦੇ, ਛਡਾ ਲਿਆਉਂਦੇ, ਇਹਨਾਂ ਦੇ ਬੰਦੇ ਛੁਡਾ ਕੇ ਲਿਆਉਂਦੇ ਆ, ਝਾੜੂ ਵਾਲਿਆਂ ਦੇ ਬੰਦੇ। ਕੀਤਾ ਸੀ ਉਹਨੇ ਬੰਦ ਕੀਤਾ ਸੀ ਸਾਡਾ ਤੇ ਜੀ।
ਕਿਹੜੀ ਪਾਰਟੀ ਦੇ ਜਿਹੜੇ ਵਰਕਰ?
ਉਹ ਵੀ ਇਸੇ ਪਾਰਟੀ ਦੀ, ਝਾੜੂ ਦੀ ਪਾਰਟੀ ਦੇ ਜੀ, ਸ਼ਰੇਆਮ ਵੇਚੀ ਜਾਂਦੇ ਆ ਜੀ।
ਵਿਧਾਇਕ ਨੇ ਵਿਧਾਇਕ ਨੇ ਕੀ ਕਿਹਾ? ਉਹਨਾਂ ਦੇ ਬੰਦੇ ਨਹੀਂ ਛਡਾਉਂਦੇ?
ਨਹੀਂ ਛਡਾਉਂਦੇ ਉਹ।
ਵਿਧਾਇਕ ਸਰ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਗਿਆ।
ਦੋ ਚਾਰ ਵਾਰੀ ਗੱਲ ਵੀ ਹੋਈ ਹੈ।
ਵਿਧਾਇਕ ਨੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਝਾੜੀ ਆ ਜੀ।
Subscribe to One India channel and never miss an update.